ਜੀ ਸਾਡੇ ਮੁੰਡੇ ਨੂੰ ਤਾਂ ਆਹ ਵੀ ਸੱਟਾਂ ਮਾਰੀਆਂ ਨੇ, ਆਹ ਵੀ ਲਾਈਆਂ ਨੇ ਸੱਟਾਂ, ਬਹੁਤ ਮਾਰੀਆਂ ਨੇ। ਅਸੀਂ ਘਰ ਨਹੀਂ, ਸਾਡੇ ਮੁੰਡੇ ਨੂੰ ਤਾਂ ਮਾਰ ਕੇ ਸੁੱਟ ਗਏ ਨੇ। ਕੱਲਾ ਮੁੰਡਾ ਸੀ ਤੇ ਕੱਲੇ ਨੂੰ ਅਚਾਨਕ ਹੀ ਇਹਨੂੰ ਕੁੱਟਿਆ ਨੂੰ, ਬੁਲਾ ਕੇ ਨਹੀਂ ਕੁੱਟਿਆ, ਕੱਲੇ ਨੂੰ ਇਹਨੂੰ ਕੁੱਟਿਆ ਨਾ, ਬਹੁਤ ਹੀ ਕੁੱਟਿਆ ਨਾ, ਬਹੁਤ ਸੱਟਾਂ ਲਾਈਆਂ ਨੇ।
ਆਹ ਕੰਡ ਦੇ ਮਗਰ।
ਕੰਡ ਤੇ ਵੀ ਮਾਰੀਆਂ ਨੇ, ਲੱਤਾਂ ਤੇ ਵੀ ਮਾਰੀਆਂ ਨੇ, ਆਹ ਬਾਂਹ ਵੀ ਇਹਨਾਂ ਤੋੜ ਦਿੱਤੀ। ਆਹ ਇੱਥੇ ਵੀ ਕਿਰਪਾਨ ਮਾਰੀ ਨੇ, ਮੂੰਹ ਦੇ ਵਿੱਚ ਵੀ, ਇੱਥੇ ਅੰਦਰ ਵੀ ਟਾਂਕੇ ਲੱਗੇ ਨੇ। ਆਹ ਮੂੰਹ ਦੇ ਵਿੱਚ ਇੱਥੇ ਟਾਂਕੇ ਲੱਗੇ ਨੇ, ਪਿਛਲੇ ਪਾਸੇ ਵੀ ਬੜੀਆਂ ਸੱਟਾਂ ਨੇ। ਆਹ ਮਣ ਤੋਂ ਨਾ ਮਾਰ ਕੇ ਸੁੱਟ ਦਿੱਤਾ।
ਆਹ ਕਹੀ ਮਾਰੀ ਨੇ, ਆਰ ਪਾਰ ਲੰਘ ਗਈ ਏ ਤੇ ਮੇਰਾ ਗੁਰਮੀਤ ਨੇ ਕਿਰਪਾਨ ਠੋਕੀ ਤੇ ਉਹ ਵੀ ਵਿੱਚੋਂ ਲੰਘ ਗਈ ਮੈਨੂੰ ਪਾਸੇ ਜਾ ਕੇ। ਤੇ ਆਹ ਸੱਟਾਂ ਮਾਰੀਆਂ ਨੇ ਬਾਂਹ ਤੇ, ਬਾਂਹ ਦੀ ਹੱਡੀ ਨੂੰ ਫ੍ਰੈਕਚਰ ਏ, ਇੱਕ ਕੰਡ ਦੇ ਪਿੱਠ ਜਿਹੜੀ ਪਿੱਠ ਤੋਂ ਮਗਰ ਇੱਟਾਂ ਰੋੜੇ ਚਲਾਏ ਨੇ। ਆਹ ਮੋਢੇ ਤੇ ਬੈਂਤ ਬਾਜ ਘਰੇ ਗਏ ਦਸਤਿਆਂ ਨਾਲ ਕੁੱਟ-ਕੁੱਟ ਕੇ ਆਹ ਬੈਂ ਸਜਾਇਆ ਨੇ ਜੀ। ਤੇ ਆਹ ਸਾਰਾ ਸਰੀਰ ਜਿੰਨਾ ਪਿੰਡੇ ਤੇ ਕੁੱਟਿਆ ਨੇ, ਲਾਸ਼ਾਂ ਪਈਆਂ ਨੇ, ਗੁੱਝੀਆਂ ਮਾਰਾਂ ਦਿੱਤੀਆਂ ਨੇ ਇੰਨੀਆਂ ਜ਼ਿਆਦੀਆਂ।
ਜੀ ਸਾਡੇ ਮੁੰਡੇ ਨੂੰ ਤਾਂ ਆਹ ਵੀ ਸੱਟਾਂ ਮਾਰੀਆਂ ਨੇ, ਆਹ ਵੀ ਲਾਈਆਂ ਨੇ ਸੱਟਾਂ, ਬਹੁਤ ਮਾਰੀਆਂ ਨੇ। ਅਸੀਂ ਘਰ ਨਹੀਂ, ਸਾਡੇ ਮੁੰਡੇ ਨੂੰ ਤਾਂ ਮਾਰ ਕੇ ਸੁੱਟ ਗਏ ਨੇ। ਕੱਲਾ ਮੁੰਡਾ ਸੀ ਤੇ ਕੱਲੇ ਨੂੰ ਅਚਾਨਕ ਹੀ ਇਹਨੂੰ ਕੁੱਟਿਆ ਨੂੰ, ਬੁਲਾ ਕੇ ਨਹੀਂ ਕੁੱਟਿਆ, ਕੱਲੇ ਨੂੰ ਇਹਨੂੰ ਕੁੱਟਿਆ ਨਾ, ਬਹੁਤ ਹੀ ਕੁੱਟਿਆ ਨਾ, ਬਹੁਤ ਸੱਟਾਂ ਲਾਈਆਂ ਨੇ।
ਆਹ ਕੰਡ ਦੇ ਮਗਰ।
ਕੰਡ ਤੇ ਵੀ ਮਾਰੀਆਂ ਨੇ, ਲੱਤਾਂ ਤੇ ਵੀ ਮਾਰੀਆਂ ਨੇ, ਆਹ ਬਾਂਹ ਵੀ ਇਹਨਾਂ ਤੋੜ ਦਿੱਤੀ। ਆਹ ਇੱਥੇ ਵੀ ਕਿਰਪਾਨ ਮਾਰੀ ਨੇ, ਮੂੰਹ ਦੇ ਵਿੱਚ ਵੀ, ਇੱਥੇ ਅੰਦਰ ਵੀ ਟਾਂਕੇ ਲੱਗੇ ਨੇ। ਆਹ ਮੂੰਹ ਦੇ ਵਿੱਚ ਇੱਥੇ ਟਾਂਕੇ ਲੱਗੇ ਨੇ, ਪਿਛਲੇ ਪਾਸੇ ਵੀ ਬੜੀਆਂ ਸੱਟਾਂ ਨੇ। ਆਹ ਮਣ ਤੋਂ ਨਾ ਮਾਰ ਕੇ ਸੁੱਟ ਦਿੱਤਾ।
ਆਹ ਕਹੀ ਮਾਰੀ ਨੇ, ਆਰ ਪਾਰ ਲੰਘ ਗਈ ਏ ਤੇ ਮੇਰਾ ਗੁਰਮੀਤ ਨੇ ਕਿਰਪਾਨ ਠੋਕੀ ਤੇ ਉਹ ਵੀ ਵਿੱਚੋਂ ਲੰਘ ਗਈ ਮੈਨੂੰ ਪਾਸੇ ਜਾ ਕੇ। ਤੇ ਆਹ ਸੱਟਾਂ ਮਾਰੀਆਂ ਨੇ ਬਾਂਹ ਤੇ, ਬਾਂਹ ਦੀ ਹੱਡੀ ਨੂੰ ਫ੍ਰੈਕਚਰ ਏ, ਇੱਕ ਕੰਡ ਦੇ ਪਿੱਠ ਜਿਹੜੀ ਪਿੱਠ ਤੋਂ ਮਗਰ ਇੱਟਾਂ ਰੋੜੇ ਚਲਾਏ ਨੇ। ਆਹ ਮੋਢੇ ਤੇ ਬੈਂਤ ਬਾਜ ਘਰੇ ਗਏ ਦਸਤਿਆਂ ਨਾਲ ਕੁੱਟ-ਕੁੱਟ ਕੇ ਆਹ ਬੈਂ ਸਜਾਇਆ ਨੇ ਜੀ। ਤੇ ਆਹ ਸਾਰਾ ਸਰੀਰ ਜਿੰਨਾ ਪਿੰਡੇ ਤੇ ਕੁੱਟਿਆ ਨੇ, ਲਾਸ਼ਾਂ ਪਈਆਂ ਨੇ, ਗੁੱਝੀਆਂ ਮਾਰਾਂ ਦਿੱਤੀਆਂ ਨੇ ਇੰਨੀਆਂ ਜ਼ਿਆਦੀਆਂ।
ਜੀ ਸਾਡੇ ਮੁੰਡੇ ਨੂੰ ਤਾਂ ਆਹ ਵੀ ਸੱਟਾਂ ਮਾਰੀਆਂ ਨੇ, ਆਹ ਵੀ ਲਾਈਆਂ ਨੇ ਸੱਟਾਂ, ਬਹੁਤ ਮਾਰੀਆਂ ਨੇ। ਅਸੀਂ ਘਰ ਨਹੀਂ, ਸਾਡੇ ਮੁੰਡੇ ਨੂੰ ਤਾਂ ਮਾਰ ਕੇ ਸੁੱਟ ਗਏ ਨੇ। ਕੱਲਾ ਮੁੰਡਾ ਸੀ ਤੇ ਕੱਲੇ ਨੂੰ ਅਚਾਨਕ ਹੀ ਇਹਨੂੰ ਕੁੱਟਿਆ ਨੂੰ, ਬੁਲਾ ਕੇ ਨਹੀਂ ਕੁੱਟਿਆ, ਕੱਲੇ ਨੂੰ ਇਹਨੂੰ ਕੁੱਟਿਆ ਨਾ, ਬਹੁਤ ਹੀ ਕੁੱਟਿਆ ਨਾ, ਬਹੁਤ ਸੱਟਾਂ ਲਾਈਆਂ ਨੇ।
ਆਹ ਕੰਡ ਦੇ ਮਗਰ।
ਕੰਡ ਤੇ ਵੀ ਮਾਰੀਆਂ ਨੇ, ਲੱਤਾਂ ਤੇ ਵੀ ਮਾਰੀਆਂ ਨੇ, ਆਹ ਬਾਂਹ ਵੀ ਇਹਨਾਂ ਤੋੜ ਦਿੱਤੀ। ਆਹ ਇੱਥੇ ਵੀ ਕਿਰਪਾਨ ਮਾਰੀ ਨੇ, ਮੂੰਹ ਦੇ ਵਿੱਚ ਵੀ, ਇੱਥੇ ਅੰਦਰ ਵੀ ਟਾਂਕੇ ਲੱਗੇ ਨੇ। ਆਹ ਮੂੰਹ ਦੇ ਵਿੱਚ ਇੱਥੇ ਟਾਂਕੇ ਲੱਗੇ ਨੇ, ਪਿਛਲੇ ਪਾਸੇ ਵੀ ਬੜੀਆਂ ਸੱਟਾਂ ਨੇ। ਆਹ ਮਣ ਤੋਂ ਨਾ ਮਾਰ ਕੇ ਸੁੱਟ ਦਿੱਤਾ।
ਆਹ ਕਹੀ ਮਾਰੀ ਨੇ, ਆਰ ਪਾਰ ਲੰਘ ਗਈ ਏ ਤੇ ਮੇਰਾ ਗੁਰਮੀਤ ਨੇ ਕਿਰਪਾਨ ਠੋਕੀ ਤੇ ਉਹ ਵੀ ਵਿੱਚੋਂ ਲੰਘ ਗਈ ਮੈਨੂੰ ਪਾਸੇ ਜਾ ਕੇ। ਤੇ ਆਹ ਸੱਟਾਂ ਮਾਰੀਆਂ ਨੇ ਬਾਂਹ ਤੇ, ਬਾਂਹ ਦੀ ਹੱਡੀ ਨੂੰ ਫ੍ਰੈਕਚਰ ਏ, ਇੱਕ ਕੰਡ ਦੇ ਪਿੱਠ ਜਿਹੜੀ ਪਿੱਠ ਤੋਂ ਮਗਰ ਇੱਟਾਂ ਰੋੜੇ ਚਲਾਏ ਨੇ। ਆਹ ਮੋਢੇ ਤੇ ਬੈਂਤ ਬਾਜ ਘਰੇ ਗਏ ਦਸਤਿਆਂ ਨਾਲ ਕੁੱਟ-ਕੁੱਟ ਕੇ ਆਹ ਬੈਂ ਸਜਾਇਆ ਨੇ ਜੀ। ਤੇ ਆਹ ਸਾਰਾ ਸਰੀਰ ਜਿੰਨਾ ਪਿੰਡੇ ਤੇ ਕੁੱਟਿਆ ਨੇ, ਲਾਸ਼ਾਂ ਪਈਆਂ ਨੇ, ਗੁੱਝੀਆਂ ਮਾਰਾਂ ਦਿੱਤੀਆਂ ਨੇ ਇੰਨੀਆਂ ਜ਼ਿਆਦੀਆਂ।
ਜੀ ਸਾਡੇ ਮੁੰਡੇ ਨੂੰ ਤਾਂ ਆ ਵੀ ਸੱਟਾਂ ਮਾਰੀਆਂ ਨੇ, ਆ ਵੀ ਲਾਈਆਂ ਨੇ, ਸੱਟਾਂ ਬਹੁਤ ਮਾਰੀਆਂ ਨੇ। ਅਸੀਂ ਘਰ ਨਹੀਂ, ਸਾਡੇ ਮੁੰਡੇ ਨੂੰ ਤਾਂ ਮਾਰ ਕੇ ਸੁੱਟ ਗਏ ਨੇ। ਕੱਲਾ ਮੁੰਡਾ ਸੀ ਤੇ ਕੱਲੇ ਨੂੰ ਅਚਾਨਕ ਹੀ ਇਹਨੂੰ ਕੁੱਟਿਆ ਨੂੰ, ਬੁਲਾ ਕੇ ਨਹੀਂ ਕੁੱਟਿਆ, ਕੱਲੇ ਨੂੰ ਇਹਨੂੰ ਕੁੱਟਿਆ ਨਾ, ਬਹੁਤ ਹੀ ਕੁੱਟਿਆ ਨਾ, ਬਹੁਤ ਸੱਟਾਂ ਲਾਈਆਂ ਨੇ।
ਆਹ ਕੰਡ ਦੇ ਮਗਰ।
ਕੰਡ ਤੇ ਵੀ ਮਾਰੀਆਂ ਨੇ, ਲੱਤਾਂ ਤੇ ਵੀ ਮਾਰੀਆਂ ਨੇ, ਆ ਬਾਂਹ ਵੀ ਇਹਨਾਂ ਤੋੜ ਦਿੱਤੀ। ਆ ਇੱਥੇ ਵੀ ਕਿਰਪਾਨ ਮਾਰੀ ਨੇ, ਮੂੰਹ ਦੇ ਵਿੱਚ ਵੀ, ਇੱਥੇ ਅੰਦਰ ਵੀ ਟਾਂਕੇ ਲੱਗੇ ਨੇ। ਆ ਮੂੰਹ ਦੇ ਵਿੱਚ ਇੱਥੇ ਟਾਂਕੇ ਲੱਗੇ ਨੇ, ਪਿਛਲੇ ਪਾਸੇ ਵੀ ਬੜੀਆਂ ਸੱਟਾਂ ਨੇ। ਆ ਮਣ ਤੋਂ ਨਾ ਮਾਰ ਕੇ ਸੁੱਟ ਦਿੱਤਾ।
ਆ ਕਹੀ ਮਾਰੀ ਨੇ, ਆਰ ਪਾਰ ਲੰਘ ਗਈ ਏ ਤੇ ਫਿਰ ਗੁਰਮੀਤ ਨੇ ਕਿਰਪਾਨ ਠੋਕੀ ਤੇ ਉਹ ਵੀ ਵਿੱਚੋਂ ਲੰਘ ਗਈ ਮੈਨੂੰ ਪਾਸੇ ਜਾ ਕੇ। ਤੇ ਆ ਸੱਟਾਂ ਮਾਰੀਆਂ ਨੇ ਬਾਂਹ ਤੇ, ਬਾਂਹ ਦੀ ਹੱਡੀ ਨੂੰ ਫ੍ਰੈਕਚਰ ਏ, ਇੱਕ ਕੰਡ ਦੇ ਪਿੱਠ ਜਿਹੜੀ ਪਿੱਠ ਤੋਂ ਮਗਰ ਇੱਟਾਂ ਰੋੜੇ ਚਲਾਏ ਨੇ। ਆ ਮੋਢੇ ਤੇ ਬੈਂਤ ਬਾਜ ਘਰੇ ਗਏ ਦਸਤਿਆਂ ਨਾਲ ਕੁੱਟ-ਕੁੱਟ ਕੇ ਆ ਬੈਂ ਸਜਾਇਆ ਨੇ ਜੀ। ਤੇ ਆ ਸਾਰਾ ਸਰੀਰ ਜਿੰਨਾ ਪਿੰਡੇ ਤੇ ਕੁੱਟਿਆ ਨੇ, ਲਾਸ਼ਾਂ ਪਈਆਂ ਨੇ, ਗੁੱਝੀਆਂ ਮਾਰਾਂ ਦਿੱਤੀਆਂ ਨੇ ਇੰਨੀਆਂ ਜ਼ਿਆਦੀਆਂ।
ਜੀ ਸਾਡੇ ਮੁੰਡੇ ਨੂੰ ਤਾਂ ਆ ਵੀ ਸੱਟਾਂ ਮਾਰੀਆਂ ਨੇ, ਆ ਵੀ ਲਾਈਆਂ ਨੇ, ਸੱਟਾਂ ਬਹੁਤ ਮਾਰੀਆਂ ਨੇ। ਅਸੀਂ ਘਰ ਨਹੀਂ, ਸਾਡੇ ਮੁੰਡੇ ਨੂੰ ਤਾਂ ਮਾਰ ਕੇ ਸੁੱਟ ਗਏ ਨੇ। ਕੱਲਾ ਮੁੰਡਾ ਸੀ ਤੇ ਕੱਲੇ ਨੂੰ ਅਚਾਨਕ ਹੀ ਇਹਨੂੰ ਕੁੱਟਿਆ ਨੂੰ, ਬੁਲਾ ਕੇ ਨਹੀਂ ਕੁੱਟਿਆ, ਕੱਲੇ ਨੂੰ ਇਹਨੂੰ ਕੁੱਟਿਆ ਨਾ, ਬਹੁਤ ਹੀ ਕੁੱਟਿਆ ਨਾ, ਬਹੁਤ ਸੱਟਾਂ ਲਾਈਆਂ ਨੇ।
ਆਹ ਕੰਡ ਦੇ ਮਗਰ।
ਕੰਡ ਤੇ ਵੀ ਮਾਰੀਆਂ ਨੇ, ਲੱਤਾਂ ਤੇ ਵੀ ਮਾਰੀਆਂ ਨੇ, ਆ ਬਾਂਹ ਵੀ ਇਹਨਾਂ ਤੋੜ ਦਿੱਤੀ। ਆ ਇੱਥੇ ਵੀ ਕਿਰਪਾਨ ਮਾਰੀ ਨੇ, ਮੂੰਹ ਦੇ ਵਿੱਚ ਵੀ, ਇੱਥੇ ਅੰਦਰ ਵੀ ਟਾਂਕੇ ਲੱਗੇ ਨੇ। ਆ ਮੂੰਹ ਦੇ ਵਿੱਚ ਇੱਥੇ ਟਾਂਕੇ ਲੱਗੇ ਨੇ, ਪਿਛਲੇ ਪਾਸੇ ਵੀ ਬੜੀਆਂ ਸੱਟਾਂ ਨੇ। ਆ ਮਣ ਤੋਂ ਨਾ ਮਾਰ ਕੇ ਸੁੱਟ ਦਿੱਤਾ।
ਆ ਕਹੀ ਮਾਰੀ ਨੇ, ਆਰ ਪਾਰ ਲੰਘ ਗਈ ਏ ਤੇ ਫਿਰ ਗੁਰਮੀਤ ਨੇ ਕਿਰਪਾਨ ਠੋਕੀ ਤੇ ਉਹ ਵੀ ਵਿੱਚੋਂ ਲੰਘ ਗਈ ਮੈਨੂੰ ਪਾਸੇ ਜਾ ਕੇ। ਤੇ ਆ ਸੱਟਾਂ ਮਾਰੀਆਂ ਨੇ ਬਾਂਹ ਤੇ, ਬਾਂਹ ਦੀ ਹੱਡੀ ਨੂੰ ਫ੍ਰੈਕਚਰ ਏ, ਇੱਕ ਕੰਡ ਦੇ ਪਿੱਠ ਜਿਹੜੀ ਪਿੱਠ ਤੋਂ ਮਗਰ ਇੱਟਾਂ ਰੋੜੇ ਚਲਾਏ ਨੇ। ਆ ਮੋਢੇ ਤੇ ਬੈਂਤ ਬਾਜ ਘਰੇ ਗਏ ਦਸਤਿਆਂ ਨਾਲ ਕੁੱਟ-ਕੁੱਟ ਕੇ ਆ ਬੈਂ ਸਜਾਇਆ ਨੇ ਜੀ। ਤੇ ਆ ਸਾਰਾ ਸਰੀਰ ਜਿੰਨਾ ਪਿੰਡੇ ਤੇ ਕੁੱਟਿਆ ਨੇ, ਲਾਸ਼ਾਂ ਪਈਆਂ ਨੇ, ਗੁੱਝੀਆਂ ਮਾਰਾਂ ਦਿੱਤੀਆਂ ਨੇ ਇੰਨੀਆਂ ਜ਼ਿਆਦੀਆਂ।
ਜੀ ਸਾਡੇ ਮੁੰਡੇ ਨੂੰ ਤਾਂ ਆ ਵੀ ਸੱਟਾਂ ਮਾਰੀਆਂ ਨੇ, ਆ ਵੀ ਲਾਈਆਂ ਨੇ, ਸੱਟਾਂ ਬਹੁਤ ਮਾਰੀਆਂ ਨੇ। ਅਸੀਂ ਘਰ ਨਹੀਂ, ਸਾਡੇ ਮੁੰਡੇ ਨੂੰ ਤਾਂ ਮਾਰ ਕੇ ਸੁੱਟ ਗਏ ਨੇ। ਕੱਲਾ ਮੁੰਡਾ ਸੀ ਤੇ ਕੱਲੇ ਨੂੰ ਅਚਾਨਕ ਹੀ ਇਹਨੂੰ ਕੁੱਟਿਆ ਨੂੰ, ਬੁਲਾ ਕੇ ਨਹੀਂ ਕੁੱਟਿਆ, ਕੱਲੇ ਨੂੰ ਇਹਨੂੰ ਕੁੱਟਿਆ ਨਾ, ਬਹੁਤ ਹੀ ਕੁੱਟਿਆ ਨਾ, ਬਹੁਤ ਸੱਟਾਂ ਲਾਈਆਂ ਨੇ।
ਆਹ ਕੰਡ ਦੇ ਮਗਰ।
ਕੰਡ ਤੇ ਵੀ ਮਾਰੀਆਂ ਨੇ, ਲੱਤਾਂ ਤੇ ਵੀ ਮਾਰੀਆਂ ਨੇ, ਆ ਬਾਂਹ ਵੀ ਇਹਨਾਂ ਤੋੜ ਦਿੱਤੀ। ਆ ਇੱਥੇ ਵੀ ਕਿਰਪਾਨ ਮਾਰੀ ਨੇ, ਮੂੰਹ ਦੇ ਵਿੱਚ ਵੀ, ਇੱਥੇ ਅੰਦਰ ਵੀ ਟਾਂਕੇ ਲੱਗੇ ਨੇ। ਆ ਮੂੰਹ ਦੇ ਵਿੱਚ ਇੱਥੇ ਟਾਂਕੇ ਲੱਗੇ ਨੇ, ਪਿਛਲੇ ਪਾਸੇ ਵੀ ਬੜੀਆਂ ਸੱਟਾਂ ਨੇ। ਆ ਮਣ ਤੋਂ ਨਾ ਮਾਰ ਕੇ ਸੁੱਟ ਦਿੱਤਾ।
ਆ ਕਹੀ ਮਾਰੀ ਨੇ, ਆਰ ਪਾਰ ਲੰਘ ਗਈ ਏ ਤੇ ਫਿਰ ਗੁਰਮੀਤ ਨੇ ਕਿਰਪਾਨ ਠੋਕੀ ਤੇ ਉਹ ਵੀ ਵਿੱਚੋਂ ਲੰਘ ਗਈ ਮੈਨੂੰ ਪਾਸੇ ਜਾ ਕੇ। ਤੇ ਆ ਸੱਟਾਂ ਮਾਰੀਆਂ ਨੇ ਬਾਂਹ ਤੇ, ਬਾਂਹ ਦੀ ਹੱਡੀ ਨੂੰ ਫ੍ਰੈਕਚਰ ਏ, ਇੱਕ ਕੰਡ ਦੇ ਪਿੱਠ ਜਿਹੜੀ ਪਿੱਠ ਤੋਂ ਮਗਰ ਇੱਟਾਂ ਰੋੜੇ ਚਲਾਏ ਨੇ। ਆ ਮੋਢੇ ਤੇ ਬੈਂਤ ਬਾਜ ਘਰੇ ਗਏ ਦਸਤਿਆਂ ਨਾਲ ਕੁੱਟ-ਕੁੱਟ ਕੇ ਆ ਬੈਂ ਸਜਾਇਆ ਨੇ ਜੀ। ਤੇ ਆ ਸਾਰਾ ਸਰੀਰ ਜਿੰਨਾ ਪਿੰਡੇ ਤੇ ਕੁੱਟਿਆ ਨੇ, ਲਾਸ਼ਾਂ ਪਈਆਂ ਨੇ, ਗੁੱਝੀਆਂ ਮਾਰਾਂ ਦਿੱਤੀਆਂ ਨੇ ਇੰਨੀਆਂ ਜ਼ਿਆਦੀਆਂ।
ਜੀ ਸਾਡੇ ਮੁੰਡੇ ਨੂੰ ਤਾਂ ਆ ਵੀ ਸੱਟਾਂ ਮਾਰੀਆਂ ਨੇ, ਆ ਵੀ ਲਾਈਆਂ ਨੇ ਸੱਟਾਂ, ਬਹੁਤ ਮਾਰੀਆਂ ਨੇ। ਅਸੀਂ ਘਰ ਨਹੀਂ, ਸਾਡੇ ਮੁੰਡੇ ਨੂੰ ਤਾਂ ਮਾਰ ਕੇ ਸੁੱਟ ਗਏ ਨੇ। ਕੱਲਾ ਮੁੰਡਾ ਸੀ ਤੇ ਕੱਲੇ ਨੂੰ ਚਾਣਕੀਆਂ ਨੂੰ ਕੁੱਟਿਆ ਨੂੰ, ਬੁਲਾ ਕੇ ਨਹੀਂ ਕੁੱਟਿਆ, ਕੱਲੇ ਨੂੰ ਕੁੱਟਿਆ ਨਾ, ਬਹੁਤ ਹੀ ਕੁੱਟਿਆ ਨਾ, ਬਹੁਤ ਸੱਟਾਂ ਲਾਈਆਂ ਨੇ।
ਆਹ ਕੰਡ ਦੇ ਮਗਰ
ਕੰਡ ਤੇ ਵੀ ਮਾਰੀਆਂ ਨੇ, ਲੱਤਾਂ ਤੇ ਵੀ ਮਾਰੀਆਂ ਨੇ, ਆ ਬਾਂਹ ਵੀ ਇਹਨਾਂ ਤੋੜ ਦਿੱਤੀ, ਆ ਇੱਥੇ ਵੀ ਕਿਰਪਾਨ ਮਾਰੀ ਨੇ, ਮੂੰਹ ਦੇ ਵਿੱਚ ਵੀ, ਇੱਥੇ ਅੰਦਰ ਵੀ ਟਾਂਕੇ ਲੱਗੇ ਨੇ, ਆ ਮੂੰਹ ਦੇ ਵਿੱਚ ਇੱਥੇ ਟਾਂਕੇ ਲੱਗੇ ਨੇ, ਪਿਛਲੇ ਪਾਸੇ ਵੀ ਬੜੀਆਂ ਸੱਟਾਂ ਨੇ। ਆ ਮਣ ਤੋਂ ਨਾ ਮਾਰ ਕੇ ਸੁੱਟ ਦਿੱਤਾ।
ਆ ਕਹੀ ਮਾਰੀ ਨੇ, ਆਰ ਪਾਰ ਲੰਘ ਗਈ ਏ ਤੇ ਮੇਰਾ ਗੁਰਮੀਤ ਨੇ ਕਿਰਪਾਨ ਠੋਕੀ ਤੇ ਉਹ ਵੀ ਵਿੱਚੋਂ ਲੰਘ ਗਈ ਮੈਨੂੰ ਪਾਸੇ ਜਾ ਕੇ। ਤੇ ਆ ਸੱਟਾਂ ਮਾਰੀਆਂ ਨੇ ਬਾਂਹ ਤੇ, ਬਾਂਹ ਦੀ ਹੱਡੀ ਨੂੰ ਫ੍ਰੈਕਚਰ ਏ, ਇੱਕ ਕੰਡ ਦੇ ਪਿੱਠ ਜਿਹੜੀ ਪਿੱਠ ਤੋਂ ਮਗਰ ਇੱਟਾਂ ਰੋੜੇ ਚਲਾਏ ਨੇ। ਆ ਮੋਢੇ ਤੇ ਬੈਂਤ ਬਾਜ ਘਰੇ ਗਏ ਦਸਤਿਆਂ ਨਾਲ ਕੁੱਟ ਕੁੱਟ ਕੇ ਆ ਬੈਂ ਸਜਾਇਆ ਨੇ ਜੀ। ਤੇ ਆ ਸਾਰਾ ਸਰੀਰ ਜਿੰਨਾ ਪਿੰਡੇ ਤੇ ਕੁੱਟਿਆ ਨੇ, ਲਾਸ਼ਾਂ ਪਈਆਂ ਨੇ, ਗੁੱਝੀਆਂ ਮਾਰਾਂ ਦਿੱਤੀਆਂ ਨੇ ਇੰਨੀਆਂ ਜ਼ਿਆਦੀਆਂ।